ਮੋਦੀ ਸਾਹਿਬ ਨੂੰ, ਆ ਨਿੱਕੂ ਜੇ ਨੂੰ ਫੜ ਕੇ ਕੀ ਲੱਭਣਾ, ਕੱਢ ਦਿਓ ਉਹਨੂੰ ਵਿਚਾਰੇ ਨੂੰ ਬਾਹਰ। ਜੇ ਫੜਨਾ ਤਾਂ ਇਹ bhagwant mann ਟਾਊਟ ਨੂੰ ਫੜੋ, ਜਿਹੜਾ ਕਿਸਾਨਾਂ ਨੂੰ ਜਾਂ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਕਰਦਾ, ਇਨਸਾਫ ਨਹੀਂ ਦਿੰਦਾ। ਮਗਰ ਮੇਰੇ ਵੀਰੋ, ਰਾਤ ਦਿਨ ਦਾ ਸਮਝੌਤਾ ਕਾਂਗਰਸ ਨਾਲ bhagwant mann ਦਾ ਤੇ ਰਾਤ ਦਾ ਸਮਝੌਤਾ ਭਾਜਪਾ ਨਾਲ। ਜੇ ਸਮਝੌਤਾ ਨਾ ਹੁੰਦਾ ਤੇ FIR ਦਰਜ ਕਰਦਾ ਨਾ ਸੁਖਕਰਨ ਦੀ। ਮਗਰ ਜੇ ਕੋਈ ਪੁਲਿਸ ਵਾਲੇ ਵੀਰ ਇੱਥੇ ਖਲੋਤੇ ਆ, ਇੱਥੇ ਕੋਈ ਇੱਕ ਅੱਧਾ ਪੈਗ ਲਾ ਕੇ ਜਾਂਦਾ ਹੋਵੇ ਨਾ ਸੜਕ ਤੇ, ਉਹਨੂੰ ਫੜ ਲੈਂਦੇ ਕਿ ਨਾ ਆ ਲਾ ਦੇ ਮੋਟਰਸਾਈਕਲ ਪਾਸੇ, ਉਤਰ ਜਾ ਟਰੈਕਟਰ ਤੋਂ, ਲਾ ਦੇ ਥਾਣੇ, ਤੇਰੇ ਸ਼ਰਾਬ ਪੀਤੀ ਹੈ, ਕਿਸੇ ਨੂੰ ਥੱਲੇ ਦੇ ਦੂਗਾ। ਕਰਦੇ ਕਿ ਨਹੀਂ ਕਰਦੇ ਪੁਲਿਸ ਵਾਲੇ? ਨਹੀਂ ਪੀਣੀ ਚਾਹੀਦੀ ਸ਼ਰਾਬ। ਮਗਰ ਮੈਂ ਪੁਲਿਸ ਵਾਲੇ ਵੀਰਾਂ ਨੂੰ ਵੀ ਪੁੱਛਦਾ, ਇਹ 2-2 ਬੋਤਲਾਂ ਸ਼ਰਾਬ ਦੀਆਂ ਪੀ ਕੇ bhagwant mann ਸੂਬਾ ਚਲਾਈ ਫਿਰਦਾ, ਇਹਦਾ ਚਲਾਨ ਤੁਸੀਂ ਕਦੋਂ ਕੱਟਣਾ? ਇਹ ਖਾ ਪੀ ਕੇ ਖਾਧੀ ਪੀਤੀ ਚ ਦੱਬੀ ਉਹਦਾ ਕਿੱਲੀ ਜਿੱਧਰ ਮਰਜ਼ੀ ਨੂੰ, ਤੇ ਸਾਧ ਸੰਗਤ ਜੀ, ਉਹਨਾਂ ਦਾ ਕੋਈ ਚਲਾਨ ਨਹੀਂ ਕਰਦਾ। ਮੇਰੇ ਵੀਰੋ, ਬੰਦ ਸਕੂਲ, ਬੰਦ ਕਾਲਜ, ਬੰਦ ਹਸਪਤਾਲ ਬੰਦ, ਮਗਰ ਮੁੱਖ ਮੰਤਰੀ ਨੇ ਖੋਲਿਆ ਕੀ? ਆਪਦੀ ਸਭ ਤੋਂ ਮਨਪਸੰਦ ਚੀਜ਼ ਸ਼ਰਾਬ ਦੇ ਠੇਕੇ। 3000 ਨਵੇਂ ਠੇਕੇ ਖੋਲ੍ਹਤੇ ਪਿਓ ਦੇ ਪੁੱਤ ਨੇ। ਹੁਣ ਤਾਂ ਇਹ ਹੈ ਕਿ ਬਿਮਾਰ ਕੋਈ ਨਾ ਹੋਵੇ, ਨਹੀਂ ਤਾਂ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਮੈਨੂੰ ਕਈ ਪੁੱਛਦੇ, ਯਾਰ ਤੂੰ ਵੀਡੀਓ ਦੇ ਕੇ ਆਇਆ ਸੀ ਬਲਕਾਰ ਸੌ ਦੀ, ਕੀ ਬਣਿਆ? ਮੈਂ ਕਿਹਾ ਬਣਨਾ ਕੀ ਹੈ, ਗਵਰਨਰ ਨੂੰ ਦੇ ਕੇ ਆਇਆ ਕਿ ਕੋਈ ਕਾਰਵਾਈ ਕਰੂਗਾ। ਜਾਂ ਤਾਂ ਗਵਰਨਰ ਸਾਹਿਬ ਨੂੰ ਮਨਪਸੰਦ ਆ ਗਈ ਹੈ, ਕੀ ਚੱਕਰ ਹੋ ਗਿਆ, ਉਹ ਦੱਸ ਸਕਦੇ ਆ। ਉਹ ਵੀਡੀਓ ਦੱਬ ਕੇ ਬਹਿ ਗਏ, ਤਦੇ ਮੈਂ ਕਹਿੰਦਾ ਗੱਠ ਜੋੜ ਸਾਹਿਬ ਨੂੰ ਗੁਰਦਾਸਪੁਰ। ਉਹ ਮੈਂ ਵੇਖਿਆ ਦੀਨਾ ਨਗਰ ਜਾਣ ਤੋਂ ਡਰਦੇ ਆ। ਮੈਂ ਕਿਹਾ ਉੱਥੇ ਕੀ ਚੱਕਰ ਆ, ਦੀਨਾ ਨਗਰ ਨੂੰ ਨਹੀਂ ਜਾਂਦੇ? ਕਹਿੰਦੇ ਅੱਗੇ ਕਟਾਰੂ ਚੱਕ ਰਹਿੰਦਾ। ਬੰਦਾ ਕਰੇ ਕੀ? ਉਧਰ ਕਟਾਰੂ ਚੱਕ, ਇੱਧਰ ਉਹ ਦੂਜਾ ਆ ਪੱਟੀ ਵਾਲਾ, ਕੀ ਨਾਂ ਉਹਦਾ ਹੈ, ਲਾਲਜੀਤ ਭੁੱਲਰ। ਮੋਦੀ ਤਾਂ MSP ਦਿੰਦਾ ਨਹੀਂ, ਕੈਪਟਨ ਤਾਂ MSP ਦਿੰਦਾ ਨਹੀਂ, ਐ ਮਾਰਦੀ ਸੀ ਚੁਟਕੀਆਂ ਐ, ਕਹਿੰਦਾ ਸਾਨੂੰ ਦਿਓ ਮੌਕਾ, ਐ ਦਵਾਂਗੇ MSP। ਹੁਣ ਬੀਬੀ ਨੂੰ ਪੁੱਛੀਦਾ, ਬੀਬੀ ਰਾਣੀ ਆ ਕਿੱਥੇ MSP? ਕਹਿੰਦਾ ਉਦੋਂ ਸਮਝ ਘੱਟ ਸੀ, ਹੁਣ ਸਮਝ ਆਈ।
ਲੋਕ ਸਭਾ ਚੋਣਾਂ ਨੂੰ ਲੈ ਕੇ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੱਡੇ ਲੀਡਰ ਪ੍ਰਚਾਰ ਕਰ ਰਹੇ ਨੇ। ਰਾਜਾ ਸਾਂਸੀ ਦੇ ਵਿੱਚ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਮਾਨ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ। ਮਜੀਠੀਆ ਨੇ ਕਿਹਾ ਹੈ ਕਿ bhagwant mann ਦਾ ਦਿਨ ਦੇ ਵਿੱਚ ਕਾਂਗਰਸ ਦੇ ਨਾਲ ਤੇ ਰਾਤ ਨੂੰ ਭਾਜਪਾ ਦੇ ਨਾਲ ਸਮਝੌਤਾ ਹੈ। ਇਸੇ ਕਰਕੇ ਜਦੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ ਖਨੌਰੀ ਤੇ ਸ਼ੰਭੂ ਬਾਰਡਰ ਤੇ, ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਪਰਚੇ ਦਰਜ ਨਹੀਂ ਕੀਤੇ ਗਏ।
ਅੱਜ ਤਾਂ ਇੱਥੇ ਹਾਲਾਤ ਵੇਖੋ ਕੀ ਬਣੇ ਆ। ਆ ਭਾਜਪਾ ਦਾ ਮੈਂ ਤਾਂ ਕਹਿੰਦਾ ਨਾ ਅਗਲਾ ਏਕਨਾਥ ਸ਼ਿੰਦੇ bhagwant mann ਨੇ ਬਣਨਾ। ਇਹ ਦਿਨ ਦਾ ਸਮਝੌਤਾ ਇਹਦਾ ਕਾਂਗਰਸ ਨਾਲ ਹੈ। ਹਰਿਆਣੇ 'ਚ ਵੋਟ ਕਾਂਗਰਸੀਆਂ ਲਈ ਮੰਗਦਾ, ਦਿੱਲੀ 'ਚ ਵੋਟ ਕਾਂਗਰਸੀਆਂ ਲਈ ਮੰਗਦਾ, ਦੇਸ਼ ਦੇ ਕੱਲੇ ਕੱਲੇ ਸੂਬੇ 'ਚ ਜਾ ਕੇ ਕਾਂਗਰਸ ਲਈ ਵੋਟ ਮੰਗਦਾ ਤੇ ਕਾਂਗਰਸ ਇਹਦੇ ਲਈ ਮੰਗਦੀ ਹੈ। ਤੇ ਪੰਜਾਬ 'ਚ ਆਉਂਦੇ ਆ ਤੇ ਕਹਿੰਦੇ ਅਸੀਂ ਇੱਕ ਦੂਜੇ ਦੇ ਵਿਰੁੱਧ ਆ। ਰਾਹੁਲ ਗਾਂਧੀ ਕੇਜਰੀਵਾਲ ਨੂੰ ਜੱਫੀ ਪਾਵੇ, ਹੁਣ ਤਾਂ ਵੱਖਰੀ ਗੱਲ, ਅੰਦਰ ਹੋ ਗਿਆ, ਜੱਫੀ ਪੈਣੀ ਨਹੀਂ ਜਦ ਤੱਕ ਬਾਹਰ ਨਹੀਂ ਆ ਜਾਂਦਾ। ਮੈਂ ਤਾਂ ਅੱਗੇ ਆਖਿਆ ਮੋਦੀ ਸਾਹਿਬ ਨੂੰ, ਆ ਨਿੱਕੂ ਜੇ ਨੂੰ ਫੜ ਕੇ ਕੀ ਲੱਭਣਾ, ਕੱਢ ਦਿਓ ਉਹਨੂੰ ਵਿਚਾਰੇ ਨੂੰ ਬਾਹਰ। ਜੇ ਫੜਨਾ ਤਾਂ ਇਹ bhagwant mann ਟਾਊਟ ਨੂੰ ਫੜੋ, ਜਿਹੜਾ ਕਿਸਾਨਾਂ ਨੂੰ ਜਾਂ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਨਹੀਂ ਕਰਦਾ, ਇਨਸਾਫ ਨਹੀਂ ਦਿੰਦਾ। ਮਗਰ ਮੇਰੇ ਵੀਰੋ, ਰਾਤ ਦਿਨ ਦਾ ਸਮਝੌਤਾ ਕਾਂਗਰਸ ਨਾਲ ਭਗਵੰਤ ਮਾਨ ਦਾ ਤੇ ਰਾਤ ਦਾ ਸਮਝੌਤਾ ਭਾਜਪਾ ਨਾਲ। ਜੇ ਸਮਝੌਤਾ ਨਾ ਹੁੰਦਾ ਤੇ FIR ਦਰਜ ਕਰਦਾ ਨਾ ਸੁਖਕਰਨ ਦੀ, FIR ਦਰਜ ਕਰਦਾ। 250 ਗੋਲੇ, 250 ਕਿਸਾਨ ਪੰਜਾਬ ਦੀ ਧਰਤੀ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜ਼ਖਮੀ ਹੋਏ ਤੇ ਪੰਜਾਬ ਦਾ ਹੋਮ ਮਿਨਿਸਟਰ ਕੌਣ? bhagwant mann. ਤੇ ਸਾਹਮਣੇ ADGP Jaswinder Singh ਦੇ ਸਾਹਮਣੇ, ਨਰਿੰਦਰ ਭਾਰਗਵ ਦੇ ਸਾਹਮਣੇ, ਵਰੁਣ ਸ਼ਰਮਾ ਦੇ ਸਾਹਮਣੇ ਗੋਲੀਆਂ ਵੱਜੀਆਂ ਤੇ ਅੱਖਾਂ ਮੀਟ ਕੇ ਬਹਿ ਗਏ। ਕਿਉਂ? ਕਿ ਕਿਤੇ ਦਿੱਲੀ ਵਾਲੇ ਨਾਰਾਜ਼ ਨਾ ਹੋ ਜਾਣ, ਬਚ ਜੋ ਇਹ ਜਿਹਾ। ਉਹ ਕਹਿੰਦੇ ਨਾ, ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ, ਕੋਈ ਬਾਹਰਲੀ ਤਾਕਤ ਨਹੀਂ।
ਸ਼ਰਾਬ ਪੀਣ ਨੂੰ ਲੈ ਕੇ ਮਜੀਠੀਆ ਨੇ ਮੁੱਖ ਮੰਤਰੀ ਮਾਨ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਇੰਨਾ ਹੀ ਨਹੀਂ, ਮਜੀਠੀਆ ਨੇ ਕਟਾਰੂ ਚੱਕ ਲਾਲਜੀਤ ਭੁੱਲਰ ਨੂੰ ਵੀ ਨਾ ਬਖਸ਼ਿਆ। ਮੰਤਰੀ ਬਲਕਾਰ ਸਿੰਘ ਦੀ ਕਥਿਤ ਵੀਡੀਓ ਬਾਰੇ ਵੀ ਖੁੱਲ੍ਹ ਕੇ ਬੋਲੇ। ਇੱਥੋਂ ਤੱਕ ਕਿ ਮੰਤਰੀ ਅਨਮੋਲ ਗਗਨ ਮਾਨ ਨੂੰ ਚੁਟਕੀਆਂ ਮਾਰ ਕੇ ਪੁੱਛਿਆ ਕਿ ਕਿਸਾਨਾਂ ਦੀ MSP ਕਦੋਂ ਮਿਲੇਗੀ।
ਆ ਬਦਲਾਅ ਦੇਖੋ ਚੰਗਾ ਆਇਆ। ਮੈਨੂੰ ਲੱਗਦਾ ਵੀਰੇ, ਚਲੋ ਤੇਰੇ ਪਿੰਡ 'ਚ ਤਾਂ ਨਹੀਂ ਮੈਂ ਕਹਿ ਸਕਦਾ, ਮਗਰ ਮੈਂ ਹੋਰ ਪਿੰਡਾਂ ਦੀ ਜੇ ਗੱਲ ਕਰਾਂ, ਤੁਹਾਡੇ ਤੇ ਤਾਂ ਤੁਸੀਂ ਦੱਬ ਦਿੰਦੇ ਹੋ ਕਿੱਲੀ ਬਾਹਲੀ। ਮਗਰ ਜੇ ਕੋਈ ਪੁਲਿਸ ਵਾਲੇ ਵੀਰ ਇੱਥੇ ਖਲੋਤੇ ਆ, ਇੱਥੇ ਕੋਈ ਇੱਕ ਅੱਧਾ ਪੈਗ ਲਾ ਕੇ ਜਾਂਦਾ ਹੋਵੇ ਨਾ ਸੜਕ ਤੇ, ਉਹਨੂੰ ਫੜ ਲੈਂਦੇ ਕਿ ਨਾ ਆ ਲਾ ਦੇ ਮੋਟਰਸਾਈਕਲ ਪਾਸੇ, ਉੱਤਰ ਜਾ ਟਰੈਕਟਰ ਤੋਂ ਲਾ ਦੇ ਥਾਣੇ, ਤੇਰੇ ਸ਼ਰਾਬ ਪੀਤੀ ਹੈ, ਕਿਸੇ ਨੂੰ ਥੱਲੇ ਦੇ ਦੂਗਾ। ਕਰਦੇ ਕਿ ਨਹੀਂ ਕਰਦੇ ਪੁਲਿਸ ਵਾਲੇ? ਨਹੀਂ ਪੀਣੀ ਚਾਹੀਦੀ ਸ਼ਰਾਬ। ਮਗਰ ਮੈਂ ਪੁਲਿਸ ਵਾਲੇ ਵੀਰਾਂ ਨੂੰ ਵੀ ਪੁੱਛਦਾ, ਇਹ 2-2 ਬੋਤਲਾਂ ਸ਼ਰਾਬ ਦੀਆਂ ਪੀ ਕੇ ਭਗਵੰਤ ਮਾਨ ਸੂਬਾ ਚਲਾਈ ਫਿਰਦਾ, ਇਹਦਾ ਚਲਾਨ ਤੁਸੀਂ ਕਦੋਂ ਕੱਟਣਾ? ਇਹਦੇ ਲਈ ਕਾਨੂੰਨ ਵੱਖਰਾ ਬਣਿਆ ਦੇਸ਼ 'ਚ। ਇਹ ਖਾ ਪੀ ਕੇ ਖਾਧੀ ਪੀਤੀ 'ਚ ਦੱਬੀ ਉਹਦਾ ਕਿੱਲੀ ਜਿੱਧਰ ਮਰਜ਼ੀ ਨੂੰ, ਤੇ ਸਾਧ ਸੰਗਤ ਜੀ ਉਹਨਾਂ ਦਾ ਕੋਈ ਚਲਾਨ ਨਹੀਂ ਕਰਦਾ। ਤੇ ਨੁਕਸਾਨ ਕਿਹਦਾ ਹੋਣਾ, ਕੁੰਡਾ ਕਿਹਦਾ ਹੋਣਾ? ਸਾਧ ਸੰਗਤ ਜੀ, ਪੰਜਾਬ ਦਾ ਹੋਣਾ ਆ। ਮੈਨੂੰ ਪਤਾ ਮੇਰੇ ਭਾਸ਼ਣ ਤੋਂ ਬਾਅਦ ਮਿਰਚਾਂ ਬੜੀਆਂ ਲੱਗਣੀਆਂ। ਮੈਂ ਮੇਰੇ ਵੀਰੋ, ਮੈਂ ਇੱਕ ਅਗਲੀ ਗੱਲ ਕਰਦਾ, ਬੰਦੇ ਦੇ ਕਿਰਦਾਰ ਦੀ ਗੱਲ ਕਰੂੰ ਅੱਜ ਮੈਂ ਕੱਲੀ, ਜਿਹੜੇ ਬਦਲਾਵ ਲਿਆਉਂਦੇ ਆ। ਅੱਜ ਵੈਸੇ ਸੋਸ਼ਲ ਮੀਡੀਆ 'ਚ ਵਧੀਆ ਚੱਲਦਾ ਰਾਣੇ, ਕਹਿੰਦੇ ਬਦਲਾਵ ਦਾ ਮਤਲਬ ਕੀ? ਕਿ ਆਪ ਦੀ ਗੱਲ ਕਹਿ ਕੇ ਮੁੜ ਕੇ ਬਦਲ ਜਾਓ, ਮੁੱਕਰ ਜਾਓ, ਬਦਲਾਵ ਤਾਂ ਲੱਗਦਾ ਹੋ ਜਾ। ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦਵਾਂਗੇ ਧੀ ਭੈਣ, 2500 ਪੈਨਸ਼ਨ ਦਵਾਂਗੇ, 51,000 ਸ਼ਗਨ ਸਕੀਮ ਦਵਾਂਗੇ, ਨਵੇਂ ਸਕੂਲ, ਕਾਲਜ, ਹਸਪਤਾਲ ਖੋਲਾਂਗੇ। ਖੁੱਲ ਗਏ ਰਾਜਾ ਸੰਸੀ ਵਾਲਿਓ? ਆ ਚੁੱਪ ਜੇ ਕੀਤੇ, ਮੈਨੂੰ ਲੱਗਦਾ ਦੇ ਗਿਆ ਕੋਈ ਨਾ ਕੋਈ ਟਮਾਟਰ। ਪਹਿਲਾਂ ਵੀ ਬੰਦ ਹੋ ਗਏ ਆ। ਹੁਣ ਤਾਂ ਇਹ ਹੈ ਕਿ ਬਿਮਾਰ ਕੋਈ ਨਾ ਹੋਵੇ, ਨਹੀਂ ਤਾਂ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ। ਮੇਰੇ ਵੀਰੋ, ਬੰਦ ਸਕੂਲ, ਬੰਦ ਕਾਲਜ, ਬੰਦ ਹਸਪਤਾਲ ਬੰਦ, ਮਗਰ ਮੁੱਖ ਮੰਤਰੀ ਨੇ ਖੋਲਿਆ ਕੀ? ਆਪਦੀ ਸਭ ਤੋਂ ਮਨਪਸੰਦ ਚੀਜ਼ ਸ਼ਰਾਬ ਦੇ ਠੇਕੇ। 3000 ਨਵੇਂ ਠੇਕੇ ਖੋਲ੍ਹਤੇ ਪਿਓ ਦੇ ਪੁੱਤ ਨੇ। ਤੇ ਬੜੇ ਹੰਕਾਰ ਨਾਲ ਕਹਿੰਦਾ, ਠੇਕਿਆਂ ਚੋਂ ਜਿੰਨੀ ਪੰਜਾਬ ਦੀ ਆਮਦਨ ਵੱਧ ਗਈ, ਓਨੀ ਪਹਿਲਾਂ ਕਦੇ ਵਧੀ ਨਹੀਂ। ਹੋਰ ਵਧਣੀ ਸੀ, ਜਦੋਂ ਤੇਰੇ ਵਰਗਾ ਸਵੇਰੇ ਹੀ ਲਾ ਲੈਂਦਾ ਤੇ ਆਮਦਨ ਘਟਣੀ ਸੀ, ਐਕਸਾਈਜ਼ ਵਧਣੀ ਸੀ। ਭਾਇਰਾ ਜੀ, ਮੇਰੇ ਵੀਰੋ, ਇਹ ਪੰਜਾਬ 'ਚ ਹਾਲਾਤ ਵੇਖੋ। ਬਾਦਲ ਸਾਹਿਬ, ਤੁਸੀਂ ਚੀਮਾ ਸਾਹਿਬ ਨੂੰ ਕੈਂਡੀਡੇਟ ਤਾਂ ਉਤਾਰਤਾ। ਮੈਂ ਕੱਲ ਮਿਲਿਆ ਸੀ ਦਲਜੀਤ ਸਿੰਘ ਚੀਮਾ ਸਾਹਿਬ ਨੂੰ ਗੁਰਦਾਸਪੁਰ, ਉਹ ਮੈਂ ਵੇਖਿਆ ਦੀਨਾ ਨਗਰ ਜਾਣ ਤੋਂ ਡਰਦੇ ਆ। ਮੈਂ ਕਿਹਾ ਉੱਥੇ ਕੀ ਚੱਕਰ ਆ, ਦੀਨਾ ਨਗਰ ਨੂੰ ਨਹੀਂ ਜਾਂਦੇ? ਕਹਿੰਦੇ ਅੱਗੇ ਕਟਾਰੂ ਚੱਕ ਰਹਿੰਦਾ। ਬੰਦਾ ਕਰੇ ਕੀ? ਉਧਰ ਕਟਾਰੂ ਚੱਕ, ਇੱਧਰ ਉਹ ਦੂਜਾ ਆ ਪੱਟੀ ਵਾਲਾ, ਕੀ ਨਾਂ ਉਹਦਾ ਹੈ, ਲਾਲਜੀਤ ਭੁੱਲਰ। ਵੇਖੋ ਉਹਦਾ ਭਾਸ਼ਣ, ਕਹਿੰਦਾ ਜੀ ਸੁਨਿਆਰੇ ਭਾਈਚਾਰੇ ਨੂੰ, ਜੱਸਾ ਸਿੰਘ ਰਾਮਗੜੀਆ ਸਾਹਿਬ ਨੂੰ, ਰਾਮਗੜੀਆ ਭਾਈਚਾਰੇ ਨੂੰ, ਉਹਨਾਂ ਬਾਰੇ ਜਿਹੜੀ ਸ਼ਬਦਾਵਲੀ ਕੋਈ ਵਜ਼ੀਰ ਵਰਤੇ, ਜਿਹਦੇ ਤੇ ਪੰਜਾਬ ਨੂੰ, ਦੇਸ਼ ਦੁਨੀਆ ਨੂੰ ਮਾਣ ਹੈ। ਸਾਧ ਸੰਗਤ ਜੀ, ਜਿਹੜਾ ਇਹ ਜਿਹੀਆਂ ਗਾਲਾਂ ਕੱਢੇ, ਅੱਜ ਉਹ ਵਜ਼ੀਰ ਆ, ਉੱਤੇ ਐਕਸ਼ਨ ਕੋਈ ਨਹੀਂ। ਜੇ ਹੋਰ ਕਿਸੇ ਨੇ ਇਹੋ ਜਿਹੀ ਗੱਲ ਕਹੀ ਹੁੰਦੀ ਤੇ ਉੱਤੇ ਪਰਚਾ ਬਣਦਾ ਆ। ਇਹਨਾਂ ਦਾ ਇੱਕ ਹੋਰ ਮੰਤਰੀ, ਉਹਦੀ ਵੀਡੀਓ, ਬਾਦਲ ਸਾਹਿਬ ਗੁੱਸਾ ਨਾ ਕਰਿਓ, ਆ ਮੈਂ ਗਵਰਨਰ ਸਾਹਿਬ ਨੂੰ ਦੇ ਕੇ ਆਇਆ ਉਹ ਬਲਕਾਰ ਸਿੰਘ ਦੀ ਵੀਡੀਓ। ਮੈਨੂੰ ਤਾਂ ਸਮਝ ਨਹੀਂ ਆਈ। ਮੈਨੂੰ ਸੀਗਾ ਕੋਈ ਕਾਰਵਾਈ ਹੋ। ਨਹੀਂ ਜੋਸ਼ੀ ਸਾਹਿਬ, ਤੁਸੀਂ ਨਹੀਂ ਵੇਖ ਸਕਦੇ, ਬਾਹਲੀ ਖਤਰਨਾਕ ਹੈ, ਮੈਂ ਵੇਖ ਕੋਈ ਵੀ ਨਹੀਂ ਸਕਦਾ। ਮਗਰ ਮੈਂ ਵੀਡੀਓ ਦੀ ਗੱਲ ਦੱਸਦਾ, ਮੈਨੂੰ ਕਈ ਪੁੱਛਦੇ, ਯਾਰ ਤੂੰ ਵੀਡੀਓ ਦੇ ਕੇ ਆਇਆ ਸੀ ਬਲਕਾਰ ਸਿੰਘ ਦੀ, ਕੀ ਬਣਿਆ? ਮੈਂ ਕਿਹਾ ਬਣਨਾ ਕੀ ਹੈ, ਗਵਰਨਰ ਨੂੰ ਦੇ ਕੇ ਆਇਆ ਕਿ ਕੋਈ ਕਾਰਵਾਈ ਕਰੂਗਾ, ਜਾਂ ਤਾਂ ਗਵਰਨਰ ਸਾਹਿਬ ਨੂੰ ਮਨਪਸੰਦ ਆ ਗਈ ਹੈ, ਕੀ ਚੱਕਰ ਹੋ ਗਿਆ, ਉਹ ਦੱਸ ਸਕਦੇ ਆ। ਉਹ ਵੀਡੀਓ ਦੱਬ ਕੇ ਬਹਿ ਗਏ, ਤਦੇ ਮੈਂ ਕਹਿੰਦਾ ਗੱਠ ਜੋੜ। ਵੈਸੇ ਤਾਂ ਗਵਰਨਰ ਸਾਹਿਬ ਦੀ ਵੀ ਕੋਈ ਸਤਿਕਾਰਯੋਗ ਨੇ, ਹਿੰਮਤ ਹੀ ਆ। ਕੱਲਾ ਪਹਿਲਾਂ ਖਹਿਰਾ ਸਾਹਿਬ ਕੋਈ ਵੀਡੀਓ ਦੇ ਆਏ, ਹੁਣ ਮੈਂ ਦਿਆ, ਉਹ ਵੀ ਕਹਿੰਦਾ ਹੋਣਾ ਮੈਨੂੰ ਕਿਹੋ ਜਿਹੀ ਉਮਰ 'ਚ ਕਿਹੋ ਜਿਹੀ ਕਿਹੋ ਜਿਹੀ ਵੀਡੀਓ ਵੇਖਣ ਨੂੰ ਪੈ ਹੈ। ਤਾਂ ਖਤਰਨਾਕ ਕੰਮ, ਮਗਰ ਬਦਲਾਅ ਹੈ ਮੇਰੇ ਵੀਰੋ। ਦੇਖੋ, ਕੋਈ ਸ਼ਰਾਬ ਪੀ ਕੇ ਤਖਤ ਸਾਹਿਬ ਜਾਵੇ, ਸ਼ਰਾਬ ਪੀ ਕੇ ਪਾਰਲੀਮੈਂਟ ਜਾਵੇ, ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ। ਦੱਸੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮਾਝੇ ਦੇ ਜਰਨੈਲੋ, ਤੁਸੀਂ ਇਹੋ ਜਿਹੇ ਬੰਦੇ ਨੂੰ ਪਿੰਡ 'ਚ ਰਹਿਣ ਦਿਓਗੇ, ਮੂੰਹ ਲਾਉਂਗੇ ਕਿ ਨਹੀਂ ਲਾਉਂਗੇ? ਦੱਸੋ। ਕਿ ਜਿਹੜਾ ਬੰਦਾ bhagwant mann ਪੰਜਾਬ 'ਚ ਤੁਰਿਆ ਫਿਰਦਾ, ਅੱਜ ਮੌਕਾ ਆਇਆ, ਇਹਨੂੰ ਕੁਝ ਕਹਿਣ ਦੀ ਲੋੜ ਨਹੀਂ। ਅੱਜ ਵੋਟਾਂ ਤੋਂ ਪਾ ਕੇ ਸਬਕ ਸਿਖਾਉਣ ਦਾ ਮੌਕਾ ਆਇਆ। ਇਹਨਾਂ ਦੀ ਇੱਕ ਹੋਰ ਬੀਬੀ ਆ ਅਨਮੋਲ ਗਗਨ, ਉਹ ਕਹਿੰਦੀ ਮੋਦੀ ਤਾਂ ਐਮਐਸਪੀ ਦਿੰਦਾ ਨਹੀਂ, ਕੈਪਟਨ ਤਾਂ ਐਮਐਸਪੀ ਦਿੰਦਾ ਨਹੀਂ, ਐ ਮਾਰਦੀ ਸੀ ਚੁਟਕੀਆਂ ਐ। ਕਹਿੰਦਾ ਸਾਨੂੰ ਦਿਓ ਮੌਕਾ, ਐ ਦਵਾਂਗੇ ਐਮਐਸਪੀ। ਹੁਣ ਬੀਬੀ ਨੂੰ ਪੁੱਛੀਦਾ, ਬੀਬੀ ਰਾਣੀ ਆ ਕਿੱਥੇ ਐਮਐਸਪੀ? ਕਹਿੰਦਾ ਉਦੋਂ ਸਮਝ ਘੱਟ ਸੀ, ਹੁਣ ਸਮਝ ਆਈ।
ਬਿਕਰਮ ਮਜੀਠੀਆ ਨੇ ਅੰਮ੍ਰਿਤਸਰ ਵਾਸੀਆਂ ਨੂੰ ਸੁਨੇਹਾ ਲਾਇਆ ਕਿ ਅਨਿਲ ਜੋਸ਼ੀ ਯਾਨੀ ਕਿ ਅਕਾਲੀ ਦਲ ਦੇ ਉਮੀਦਵਾਰ ਨੂੰ ਆਪਣੀ ਕੀਮਤੀ ਵੋਟ ਪਾਓ ਤੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੋ। ਇਸ ਦੇ ਨਾਲ ਹੀ ਮਜੀਠੀਆ ਨੇ ਲੋਕਾਂ ਨੂੰ ਬਦਲਾਅ ਵਾਲੇ ਝੂਠੇ ਲੀਡਰਾਂ ਤੇ ਭਰੋਸਾ ਨਾ ਕਰਨ ਦੀ ਸਲਾਹ ਵੀ ਦਿੱਤੀ। Bureau report, Punjabi Lok Channel.